ਏਦਾਂ ਕਰਦਾ, ਉਹ ਬੰਦਾ ਇੱਕ ਬੈਠਾ ਜਾਪਦਾ, ਉਹਨਾਂ ਨਾਲ ਕਰਦਾ ਵਾਂ ਗੱਲ ਵੀ ਮਨਜਿੰਦਰ ਸਿੰਘ ਦਾ ਘਰ ਕਿੱਥੇ ਕੁ ਆ, ਸ਼ਾਇਦ ਉਹਨੂੰ ਪਤਾ ਹੀ ਹੋਵੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਮਨਜਿੰਦਰ ਸਿੰਘ ਦਾ ਘਰ ਭਲਾ ਕਿਹੜਾ ਜੇ?
ਹਾਂਜੀ, ਮੇਰਾ ਨਾਂ ਹੀ ਆ, ਬਹਿ ਜਾਓ। ਹੋਰ ਪਾਣੀ ਧਾਣੀ ਮੰਗਾਈਏ?
ਇਹ ਨਹੀਂ, ਬਸ ਕਿਰਪਾ ਜੇ। ਤੇ ਮਨਵੀਰ ਅੰਕਲ ਜਿਹੜੇ ਆ, ਉਹ ਇੱਥੇ ਹੀ ਆ ਨਾ?
ਇੱਥੇ ਮੇਰਾ ਵੱਡਾ ਭਰਾ ਵਾ।
ਠੀਕ ਆ।
ਹਾਂਜੀ, ਕੰਮ ਹੀ ਉਹਨਾਂ ਨੂੰ ਕੋਈ?
ਹਾਂਜੀ, ਸੱਦਿਓ ਉਹਨਾਂ ਨੂੰ, ਫਿਰ ਮਿਲਾ ਦਿਓ। ਹਾਂ।
ਉਹ ਨਾ ਕਿਤੇ ਗਏ ਆ ਦੋਵੇਂ ਪਿਓ ਪੁੱਤ।
ਤੇ ਕਦੋਂ ਕੁ ਆਉਣਗੇ?
ਉਹ ਯਾਰ ਕੋਈ ਦੱਸ ਕੇ ਨਹੀਂ ਗਏ, ਤੇ ਉਹ ਕਾਗਜ਼ ਉਹਨੇ ਇੱਕ ਹੱਥ 'ਚ ਫੜਿਆ ਸੀ ਤੇ ਪਤਾ ਨਹੀਂ ਹੁਣ ਲਾਗੇ ਛਾਗੇ ਗਏ ਕਿਤੇ ਦੂਰ ਕਿਤੇ ਗਏ, ਮੈਨੂੰ ਦੱਸ ਕੇ ਨਹੀਂ ਗਏ। ਮੈਨੂੰ ਤਾਂ ਇੰਨਾ ਕੀ ਕੰਮ ਵੀ ਮੈਂ ਜਾਂਦੇ ਵੇਖੇ ਆ।
ਚਲੋ, ਤੁਹਾਡੇ ਨਾਲ ਕਰ ਲੈਂਦੇ ਆ ਗੱਲ। ਦੱਸੋ। ਤੁਹਾਨੂੰ ਉਹਨਾਂ ਦੱਸਿਆ ਹੀ ਹੋਣਾ ਵਾ।
ਹਾਂ, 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 ਦੱਸੋ।
ਕਿ ਉਹਨਾਂ ਨਾਲ ਚੱਲਣ ਡਈ ਕੋਠੀ ਦੀ ਗੱਲਬਾਤ।
ਅੱਛਾ, ਅੱਛਾ, ਜਿਹੜੀ ਤੁਹਾਡੇ ਕੋਲ ਆ?
ਹਾਂਜੀ।
ਅੱਛਾ, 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 ਅੱਛਾ।
ਤੇ ਉਹਦੇ ਮਸਲੇ 'ਚ ਉਹਨਾਂ ਨੇ, ਮੈਂ ਕਹਿੰਦੇ ਸੀ ਵੀ ਅੱਜ ਤੱਕ ਤੁਹਾਨੂੰ ਮਿਲਾਂਗੇ ਸ਼ਾਮ ਤੱਕ।
ਠੀਕ।
ਤੇ ਮੈਂ ਨੰਬਰ ਵੀ ਲਾਇਆ ਵਾ ਤੇ ਚੁੱਕਿਆ ਨਹੀਂ ਉਹਨਾਂ ਨੇ।
ਓਏ, ਉਹ ਨਾ ਕਿਤੇ ਮੋਟਰਸਾਈਕਲ ਤੇ ਕਿਤੇ ਆਉਂਦੇ ਜਾਂਦੇ ਹੋਣੇ ਆ, ਫਿਰ ਤਾਂ ਨਹੀਂ ਚੁੱਕਿਆ, ਨਹੀਂ ਤੇ ਫੋਨ ਤੇ ਝੱਟ ਚੁੱਕ ਲੈਂਦੇ ਆ।
ਭਾਜੀ, ਉਹ ਤੇ ਗੱਲ ਠੀਕ ਆ, ਪਰ ਹੁਣ ਇਹ ਆ ਵੀ ਮੈਂ ਵੀ ਉੱਥੋਂ ਛੇਤੀ ਜਾਣਾ ਚਾਹੁੰਦਾ ਵਾਂ।
ਅੱਛਾ।
ਤੇ ਪਿੰਡੋਂ ਇੱਕ ਦੋ ਬੰਦੇ ਹੋਰ ਆ ਜਿਹੜੇ ਖਹਿੜੇ ਪਏ ਆ।
ਅੱਛਾ, ਠੀਕ ਆ।
ਤੇ ਸਿਰਫ ਮੈਂ ਇਸੇ ਕਰਕੇ ਆਹਨਾ ਵੀ ਇਹਨਾਂ ਨੂੰ ਹਾਂ ਕੀਤੀ ਆ ਤੇ ਯਾਰ ਇਹਨਾਂ ਦਾ ਵੇਖ ਲਈਏ।
ਉਹ ਨਹੀਂ ਪੁੱਤ, ਹਾਂ ਤੇਰਾ ਬੜਾ ਵਧੀਆ ਕੰਮ ਆ ਵੀ ਚੱਲ ਜਿਹਨੇ ਹਾਂ ਕੀਤੀ ਜਿਹਨੂੰ ਪਹਿਲੋਂ, ਤੇ ਪਹਿਲਾਂ ਉਹਦਾ ਬੰਦਾ ਵੇਖ ਲੇ ਵੀ ਕੀ ਹਿਸਾਬ ਕਿਤਾਬ ਆ, ਫਿਰ ਵੇਚਣਾ ਤਾਂ ਹੈਗਾ ਹੀ ਆ ਦੂਜੇ ਥਾਂ ਕਿਤੇ ਨਾ ਕਿਤੇ।
ਉਹ ਇਹ ਜਿਹੜੇ ਮਨਵੀਰ ਭਾਜੀ ਆ ਨਾ, ਖਿੱਚ ਬੜੀ ਕਰਦੇ ਸੀ, ਆਂਹਦੇ ਸੀ ਵੀ ਪਹਿਲ ਸਾਡੀ ਰੱਖਿਓ।
ਹਾਂਜੀ, ਹਾਂਜੀ। ਠੀਕ ਆ, ਠੀਕ ਆ।
ਤੇ ਤਦ ਕਰਕੇ ਮੈਂ ਨਾ, ਉਹਦਾ ਭਾਜੀ ਚਲੋ ਤੁਹਾਡੀ ਤੇ ਘਰ ਦੀ ਗੱਲ ਆ।
ਹਾਂਜੀ, ਹਾਂਜੀ।
ਪੈਸੇ ਪੂਸੇ ਉਹਦਾ ਬਣ ਗਏ ਆ?
ਨਾਲੇ ਵੇਖ ਬਾਊ, ਉਹ ਪੈਸੇ ਬਣੇ ਤੇ ਤਾਂ ਹੀ ਤੇ ਤੇਰੇ ਨਾਲ ਉਹਨਾਂ ਗੱਲ ਕੀਤੀ ਆ।
ਉਹ ਤੇ ਤੁਹਾਡੀ ਗੱਲ ਠੀਕ ਜੇ, ਮੈਂ ਸੋਚਣਾ ਕਿਸੇ ਵੇਲੇ ਚਲੋ ਹੋ ਜਾਂਦੇ ਵਾਧੇ ਘਾਟੇ, ਕਿਸੇ ਵੇਲੇ ਨਹੀਂ ਇੰਤਜ਼ਾਮ ਹੁੰਦਾ ਹੈਗਾ।
ਨਹੀਂ, ਨਹੀਂ, ਅਸਕਰ ਉਹਨਾਂ ਦੇ ਕੋਲ ਗੁੰਜਾਇਸ਼ ਹੈਗੀ ਤੇ ਤਾਂ ਹੀ ਗੱਲ ਕੀਤੀ ਆ। ਹੁਣ ਤੇਰਾ ਤਾਂ ਵੀ ਕੋਠੀਆਂ ਲੈਣੀਆਂ ਕਿਤੇ ਐਵੇਂ ਥੋੜੀਆਂ ਪਈਆਂ ਵਾਂ।
ਇਹ ਤੇ ਹੈ, ਚਲੋ। ਹਾਂ, ਚਲੋ ਵਧੀਆ ਵਾ। ਮੈਨੂੰ ਨਾ ਕੰਮ ਹੀ ਥੋੜਾ, ਮੈਂ ਉੱਧਰ ਵੀ ਜਾਣਾ ਵਾ।
ਮੇਰੀ ਗੱਲ ਸੁਣ, ਮੈਂ ਨਾ ਚਾਹ ਪੀਤੀ ਤੋਂ ਬਿਨਾਂ ਨਹੀਂ ਜਾਣ ਦੇਣਾ।
ਨਹੀਂ, ਚਾਹ ਨਹੀਂ ਪੀਣੀ ਹੈਗੀ, ਮਿਹਰਬਾਨੀ ਜੇ। ਇਹ ਆ ਵੀ ਤੁਸੀਂ ਇੰਨੀ ਖੇਚਲ ਕਰਿਓ ਵੀ ਜਦੋਂ ਵੀ ਆਉਂਦੇ ਆ ਨਾ, ਉਹਨਾਂ ਨੂੰ ਕਹੋ ਵੀ ਮੈਨੂੰ ਮਿਲਣ, ਕੋਈ ਸ਼ਾਮ ਤੱਕ ਮੈਂ ਇੱਥੇ।
ਚਲੋ ਠੀਕ ਆ
ਤੇ ਫਿਰ। ਕੱਲ ਨੂੰ ਆਣ ਕੇ ਮੁੜ ਕੇ ਮੇਰੇ ਨਾਲ ਗੁੱਸਾ ਗਿਲਾ ਨਾ ਕਰਨ, ਮੈਂ ਕਿਸੇ ਹੋਰ ਨੂੰ ਦੇ ਦਾਂ, ਕਿਉਂਕਿ ਮੇਰੀ ਚੀਜ਼ ਆ, ਮੈਂ ਤੇ ਦੇਣੀ ਆ ਕਿਸੇ।
ਉਹ ਨਹੀਂ, ਨਹੀਂ, ਇਹ ਤੇ ਗੱਲ ਹੈਗੀ ਆ।
ਤੇ
ਚਲੋ ਠੀਕ ਹੈ, ਠੀਕ ਹੈ।
ਚੇਤੇ ਨਾਲ ਜ਼ਰੂਰ ਕਹਿਣਾ ਜੇ।
ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ ਕੋਈ।
ਚੰਗਾ ਭਾਜੀ।
ਚਲੋ ਠੀਕ ਹੈ, ਠੀਕ। ਚੱਲ ਯਾਰ, ਰੁਪਈਏ ਵੀ 10 ਇਹਨਾਂ ਬਣਾਏ ਆ ਤੇ ਚੱਲ ਯਾਰ ਮੇਰੇ ਭਰਾ ਦਾ ਘਰ ਫੇਰ ਵਸ ਜੂਗਾ। ਥੋੜੀ ਤੰਗੀ ਝਾਕੀ ਆ, ਲਾਗੇ ਸਾਗੇ 10 ਪਿੰਡਾਂ 'ਚ ਜਲੂਸ ਨਿਕਲ ਗਿਆ ਫੜ ਕੇ। ਚੱਲ ਮਨਾ, ਭੈਣ ਭਰਾ ਵਸਦਾ ਹੀ ਚੰਗਾ ਵਾ। ਚਲੋ ਮਹਾਰਾਜ ਆਪੇ ਕਿਰਪਾ ਕਰੂ ਫੇਰ ਇੱਥੇ।
ਹਾਏ ਹਾਏ, ਆਂਦੀ ਮੰਮੀ ਨੇਲ ਪੇਂਟ ਲਾ ਲਈਂ, ਤੇ ਵੇਖਾਂ ਹਾਂ ਡਾਰਕ ਡਾਰਕ ਕਲਰ ਵਾ ਸਾਰੇ। ਮੈਂ ਕਿਹਾ ਕੋਈ ਲਾਈਟ ਕਲਰ ਦੇ ਦੇ, ਚੱਲ ਲਾ ਲੈਨੀ ਆ। ਆਹ ਵੇਖਾਂ ਭਲਾ। ਨਹੀਂ, ਆਹ ਠੀਕ ਆ।
ਲੈ ਹਾਂ, ਮੇਰੀ ਤੇ ਭੈਣ ਡਹਿ ਪਈ ਆ।
ਆ ਗਏ ਤੁਸੀਂ?
ਵੇ ਕਿੱਡੀ ਸੋਹਣੀ ਲੱਗਣ ਡਈ, ਹੱਥਾਂ ਤੇ ਲੱਗੀ ਨਹੁੰ ਪਾਲਿਸ਼।
ਮੈਂ ਲੱਗੀ ਸੀ ਪਹਿਲਾਂ ਤੁਹਾਨੂੰ ਆਵਾਜ਼ ਮਾਰਨ।
ਹਾਂ।
ਵੀ ਆਪਾਂ ਦੋਵੇਂ ਜਣੇ ਇਕੱਠੀਆਂ ਲਾਉਂਦੀਆਂ ਵਾਂ। ਆਹ ਵੇਖਾਂ ਹਾਂ, ਸ਼ਰਨ ਚੁੱਕ ਕੇ ਤੇ ਸਾਰੀਆਂ ਰੱਖ ਗਈ ਮੇਰੇ ਗਾੜੀ ਵੀ ਮੰਮੀ ਲਾ ਕੇ ਰੱਖਿਆ ਕਰੋ, ਤੁਸੀਂ ਕੀ ਓਦਾਂ ਹੀ ਰਹਿੰਦੇ ਜੇ। ਤੇ ਮੈਂ ਕਿਹਾ ਦੱਸ ਕੋਈ ਲਾਈਟ ਜਿਹਾ ਕਲਰ ਦੇ, ਤੇ ਡਾਰਕ ਡਾਰਕ ਸਾਰੇ ਰੱਖ ਗਈ ਆ। ਤੁਸੀਂ ਵੀ ਲਾ ਲਓ ਇੱਕ ਅੱਧਾ।
ਨਾ ਨਾ, ਮੈਂ ਨਹੀਂ ਲਾਉਣੀ।
ਆਹ ਲਾ ਲਓ ਲਾਈਟ ਜੇ।
ਉਹ ਨਹੀਂ, ਚੱਲ ਕੋਈ ਨਹੀਂ, ਕਿਤੇ ਨਵ ਨੂੰ ਕਵਾਂਗੇ ਫਿੱਕੇ ਫਿੱਕੇ ਰੰਗ ਲਿਆ ਕਰੋ, ਮੇਰੇ ਵਰਗੀ ਫਿੱਕੇ ਲਾ ਲਿਆ ਕਰੇਗੀ।
ਮੈਂ ਵੀ ਕਿਹਾ ਸੀਗਾ ਵੀ ਲਿਆਈਂ ਫਿੱਕੇ, ਤੇ ਕਹਿੰਦੀ ਵੀ ਨਹੀਂ, ਕੀ ਗੱਲ ਵਾ, ਆਂਦੀ ਤੁਸੀਂ ਨਹੀਂ ਇਹ ਰੰਗ ਲਾ ਸਕਦੇ। ਦੇ ਗਈ ਆ ਬਦੋ ਬਦੀ ਤੇ ਮੈਂ ਲਾਉਣ ਡੈ ਪਈ ਆ, ਵੀ ਜੇ ਨਾ ਲਾਇਆ ਤੇ ਫਿਰ ਗੁੱਸਾ ਕਰ ਲੈਣਾ ਵਾ।
ਚੱਲ ਕੋਈ ਗੱਲ ਨਹੀਂ, ਨਿਆਣਿਆਂ ਨੂੰ ਵੀ ਖੁਸ਼ ਕਰਨਾ ਪੈਂਦਾ, ਲਾ ਲਾ, ਕੋਈ ਗੱਲ ਨਹੀਂ ਹੈ।
ਆਹ, ਨਹੀਂ, ਉਹ ਤੇ ਮੈਂ ਲਾਉਣ ਹੀ ਡਈ ਆ।
ਜੀਵਨ, ਥੋੜੇ ਦਿਨ ਹੀ ਰਹਿ ਗਏ ਆ, ਅਸੀਂ ਵੀ ਹੁਣ ਆਪਣੇ ਘਰ ਚੱਲ ਜਾਣਾ।
ਹਾਏ ਹਾਏ ਦੀਦੀ, ਗੱਲ ਤੇ ਬੜੀ ਖੁਸ਼ੀ ਦੀ ਆ ਵੀ ਤੁਹਾਨੂੰ ਆਪਣਾ ਘਰ ਵਾਪਸ ਮਿਲ ਗਿਆ ਵਾ, ਪਰ ਨਾ ਜਦੋਂ ਤੁਸੀਂ ਜਾਣ ਦਾ ਨਾਂ ਲੈਂਦੇ ਜੇ ਨਾ, ਮੇਰੇ ਇੱਥੇ ਜੇ ਕੁਛ ਹੁੰਦਾ ਵਾ, ਮੈਨੂੰ ਘਬਰਾਹਟ ਹੀ ਹੋਣ ਡੈ ਪੈਂਦੀ ਆ।
ਤੇ ਕਮਲੀਏ, ਤੂੰ ਜਦੋਂ ਵੀ ਮੈਨੂੰ ਫੋਨ ਕਰਿਆ ਕਰੇਂਗੀ, ਮੈਂ ਉਸੇ ਵੇਲੇ ਆ ਜਾਇਆ ਕਰੂੰਗੀ।
ਪਰ ਆਹ ਗੱਲ ਨਹੀਂ ਨਾ ਬਣਨੀ।
ਹਾਂ।
ਦਿਨ ਰਾਤ ਇਕੱਠੀਆਂ ਰਹਿੰਦੇ ਆ, ਹੈਂ, ਕਿੱਡੀ ਰੌਣਕ ਲੱਗੀ ਆ, ਕਿਤੇ ਗੱਲ ਨਹੀਂ ਕਰਨ ਵਾਲੀ। ਇਕੱਠੀਆਂ ਬਾਜ਼ਾਰ ਚਲ ਜਾਈਦਾ ਵਾ, ਇਕੱਠੀਆਂ ਖਾਈਦਾ, ਪੀਈਦਾ, ਹੱਸੀਦਾ, ਖੇਡੀਦਾ, ਉਹ ਗੱਲ ਥੋੜੀ ਬਣਨੀ ਆ ਹੁਣ।
ਕੋਈ ਗੱਲ ਨਹੀਂ, ਆਪਾਂ ਬਾਅਦ ਚ ਵੀ ਇਕੱਠੀਆਂ ਹੋ ਜਾਇਆ ਕਰਾਂਗੇ। ਸਾਡਾ ਕਿੱਡੀ ਕੁ ਦੂਰ ਲਾਗੇ ਤੇ ਘਰ ਵਾ।
ਗੱਲ ਤੇ ਠੀਕ ਵਾ, ਪਰ ਜਿਹੜਾ ਮਜ਼ਾ ਏਦਾਂ ਆਇਆ ਨਾ ਇਕੱਠੇ ਰਹਿਣ ਦਾ, ਉਹ ਨਹੀਂ ਮੁੜ ਕੇ ਲੱਭਣਾ।
ਚਲੋ ਕੋਈ ਨਹੀਂ, ਮੈਂ ਵੀ ਬੜੇ ਚਿਰਾਂ ਦੀ ਆਹਨੀ ਹਾਂ, ਭਾਈ ਜਿੱਦਾਂ ਮਰਜ਼ੀ ਆ, ਫਿਰ ਵੀ ਚੱਲ ਆਪਣਾ ਘਰ ਕਿਤੇ ਸਾਡਾ ਸਾਨੂੰ ਮਿਲ ਜੇ, ਤੇ ਉਹ ਰੱਬ ਨੇ ਸੁਣ ਲਈ ਆ।
ਨਹੀਂ ਨਹੀਂ, ਉਹ ਤੇ ਤੁਹਾਨੂੰ ਮਿਲ ਹੀ ਜਾਣਾ ਸੀ। ਮੈਂ ਤੁਹਾਨੂੰ ਕਿਹਾ ਸੀਗਾ ਵੀ ਵੇਖਿਓ, ਜੇ ਤੁਹਾਡੇ ਦਿਲ ਵਿੱਚ ਹੈਗਾ ਵਾ ਨਾ, ਤੇ ਉਹ ਘਰ ਤੁਹਾਨੂੰ ਵਾਪਸ ਮਿਲੂਗਾ। ਮਿਲ ਹੀ ਗਿਆ। ਚੱਲ ਇੱਕ ਗੱਲ ਵਧੀਆ ਵੈਸੇ, ਜਿੱਦਾਂ ਮਰਜ਼ੀ ਆ ਨਾ, ਘਰ ਘਰ ਹੀ ਹੁੰਦਾ। ਤੁਸੀਂ ਜਿੰਨੀਆਂ ਰੀਝਾਂ ਨਾਲ ਘਰ ਬਣਾਇਆ ਵਾ ਨਾ, ਉਹ ਤੇ ਤੁਸੀਂ ਜਾਣਦੇ ਜੇ।
ਚੱਲ ਕੋਈ ਨਹੀਂ, ਜਦੋਂ ਆਪਾਂ ਆਪਣੇ ਘਰ ਚੱਲ ਜਾਂਗੇ ਨਾ, ਤੇ ਤੂੰ ਵੀ ਸਾਡੇ ਘਰ ਬਹੁਤਾ ਬਹੁਤਾ ਆਇਆ ਕਰੀਂ, ਇਹ ਨਾ ਹੋਏ ਵੀ ਤੂੰ ਅੱਠੀਂ ਅੱਠੀਂ ਦਹੀਂ ਦਹੀਂ ਦਿਨੀਂ ਆਵੇਂ।
ਲੈ ਦੱਸ, ਤੁਸੀਂ ਇਹ ਸੋਚ ਵੀ ਕਿੱਦਾਂ ਲਿਆ, ਹੈਂ? ਮੇਰੇ ਤੇ ਅੰਦਰ ਘੜੀ ਨਹੀਂ ਗੀ ਲੰਘਣੀ, ਹਰੇ ਮੈਂ ਦੋ ਫੇਰੇ ਨਹੀਂ ਮਾਰ ਲਿਆ ਕਰਨੇ ਦਿਨ ਵਿੱਚ।
ਲੈ, ਤੂੰ ਸਾਰਾ ਦਿਨ ਰਿਹਾ ਕਰੀਂ ਮੇਰੀ ਭੈਣੇ, ਤੈਨੂੰ ਕਿਤੇ ਨਾਮ।
ਕੋਈ ਨਹੀਂ, ਜਦੋਂ ਸ਼ਰਨ ਸਕੂਲ ਚਲ ਜਾਇਆ ਕਰੂਗੀ ਨਾ, ਮੈਂ ਸਾਰਾ ਕੰਮ ਧੰਦਾ ਸਾਂਭ ਕੇ ਨਾ ਮੈਂ ਆ ਜਾਇਆ ਕਰਨਾ ਟਾਈਮ ਨਾਲ ਹੀ। ਇੱਕ ਦਿਨ ਮੈਂ ਆ ਜਾਇਆ ਕਰੂੰ ਤੇ ਇੱਕ ਦਿਨ ਤੁਸੀਂ ਆ ਜਾਇਆ ਕਰਿਓ।
ਬਸ ਬਸ, ਏਦਾਂ ਹੀ ਸਾਡੀ ਜ਼ਿੰਦਗੀ ਲੰਘ ਜਾਣੀ।
ਹੋਰ?
ਕੋਈ ਗੱਲ ਨਹੀਂ।
ਹੁਣ ਨਹੀਂ ਉਹ ਕੰਮ ਰਹਿਣਾ ਜਿਹੜਾ ਪਹਿਲਾਂ ਸੀਗਾ ਵੀ ਕਿਤੇ ਗਏ ਨਾ, ਜੇ 10 ਦਿਨ ਲੰਘ ਗਏ, 15 ਦਿਨ ਲੰਘ ਗਏ, ਹੁਣ ਨਹੀਂ ਉਹ ਟਾਈਮ ਲੰਘਣਾ।
ਚੱਲ ਸ਼ੁਕਰ ਮਾਲਕ ਏਦਾਂ ਹੀ ਸਾਡਾ ਪਿਆਰ ਬਣਾਈ ਰੱਖੇ ਆ।
ਵਾਕਿਆ ਸਹੀ ਗੱਲ ਵਾ।
ਲੈ ਹਾਂ, ਇੱਕ ਤਾਂ ਡੈਡੀ ਇੱਥੇ ਹੀ ਬਹਿ ਰਹਿੰਦੇ।
ਡੈਡੀ ਜੀ, ਆਜੋ, ਚਾਹ ਬਣੀ ਆ, ਚਾਹ ਪੀ ਲਓ ਤੁਸੀਂ ਵੀ।
ਉਹ ਮੇਰੀ ਗੱਲ ਸੁਣ ਲੈ, ਉਹ ਪਿੰਦਰ ਹੁਣੀ ਵੀ ਆ ਗਏ ਈ ਓ। ਪਹਿਲੋਂ ਨਾ ਚਾਹ ਬਾਅਦ ਚ ਪੀਨੇ, ਪਰ ਪਾਣੀ ਦੇ ਗਲਾਸ ਲਿਆ ਦੋ ਤਿੰਨ ਫੜ ਕੇ।
ਲਿਆਉਣੀ ਆ ਡੈਡੀ ਜੀ।
ਲੈ ਛੇਤੀ ਆਈਂ ਹੈਂ, ਗਰਮੀ ਚ ਆਏ ਮੁੰਡੇ।
ਉਹ ਮਨਜਿੰਦਰ ਕੋਲ ਜਾ ਕੇ ਖਲਾਰ, ਉਹਦੇ ਨਾਲ ਵੀ ਕੋਈ ਸਲਾਹ ਸਲੂਹ ਕਰ ਲਈਏ ਤੇ ਕਿੱਦਾਂ ਕਰਨੀ ਆ। ਆ ਜਾ।
ਉਹ ਤੁਸੀਂ ਤਾਂ ਕਹਿਣ ਡਏ ਛੇਤੀ ਮੁੜ ਆਉਣਾ, ਕਿੰਨਾ ਟਾਈਮ ਕਰ ਆਏ ਜੇ?
ਉਹ ਭਾ, ਉੱਥੇ ਤੇ ਰਸ਼ ਹੀ ਬਹੁਤ ਜ਼ਿਆਦਾ ਸੀ ਤੇ।
ਹਾਂ।
ਹੋਰ ਬੈਂਕਾਂ 'ਚ ਪਤਾ ਨਹੀਂ ਲੱਗਣ ਡਿਆ ਲੋਕ ਆ ਕਿੱਥੋਂ ਗਏ ਆ।
ਕੰਮ ਹੋ ਗਿਆ ਵਾ?
ਓਏ ਆਹੋ, ਕੰਮ ਚਲੋ ਜਿਹੜੇ ਗਏ ਆ ਹੋ ਗਿਆ। ਉੱਥੇ ਪੈਨਸ਼ਨਾਂ ਪੁੰਸ਼ਨਾਂ ਵਾਲੀਆਂ ਬੀਬੀਆਂ ਬੜੀਆਂ ਭਰਾਵਾ।
ਯਾਰ ਬਹਿਰੋ ਪਾਣੀ ਤੇ। ਅੱਛਾ, ਤੇ ਪਾਣੀ ਲਿਆਈਂ ਤਿੰਨ ਗਲਾਸ।
ਗਰਮੀ।
ਉਹਨੇ ਬਹਿਰਾ ਆ ਗਈ ਕੁੜੀ।
ਗਰਮੀ ਬੜੀ ਆ। ਪਿੰਦਰ, ਬਹਿ ਜਾ।
ਮੈਂ ਤੁਹਾਨੂੰ ਉਥੋਂ ਵੇਖ ਲਿਆ ਸੀ।
ਅੱਛਾ।
ਆ ਲਓ ਤਾਇਆ ਜੀ।
ਲੈ ਫੜੋ ਪਾਣੀ ਤੇ ਪੀਓ।
ਵਾਹਿਗੁਰੂ।
ਸਨੀ।
ਹਾਂਜੀ।
ਪੁੱਤ ਉੱਠ ਤਾਂ, ਟਾਈਮ ਵੇਖ ਕਿੰਨਾ ਹੋ ਗਿਆ ਵਾ, ਪੱਠੇ ਨਹੀਂ ਪਾਉਣੇ ਅੱਜ?
ਪਾ ਲੈਨੇ ਆ ਪੱਠੇ ਮੰਮੀ। ਪਾਣੀ ਪਿਆ ਲਓ ਪਹਿਲੇ ਮੈਨੂੰ ਠੰਡਾ ਗਲਾਸ ਇੱਕ।
ਚੱਲ ਉੱਠ, ਮੈਂ ਪਾਣੀ ਲੈ ਕੇ ਆਉਣੀ ਹੁਣੇ ਈ।
ਲਿਆਓ।
ਉੱਠ ਪਾ।
ਗੱਲ ਮੈਂ ਤੁਹਾਡੇ ਨਾਲ ਇੱਕ ਹੋਰ ਕਰਨੀ ਸੀ।
ਦੱਸੋ।
ਉਹ ਜਿੰਨਾ ਤੁਹਾਡੇ ਵਾਲਾ ਘਰ ਨਹੀਂ ਲਿਆ?
ਆਹੋ।
ਉਹ ਮੁੰਡਾ ਆਇਆ ਸਕੂਟਰੀ ਤੇ ਇੱਥੇ।
ਇੱਥੇ ਆਇਆ ਸੀ?
ਆਹੋ।
ਅਸੀਂ ਤੇ ਯਾਰ ਜਾਂਦਿਆਂ ਲੰਘ ਕੇ ਗਏ ਆ, ਜਦੋਂ ਉਦੋਂ ਗੇਟ ਬੰਦ ਸੀ।
ਉਹ ਤੁਸੀਂ ਕਿਤੇ ਉਹਨੂੰ ਮੁੜ ਕੇ ਉਹ ਪਰੇ ਨੂੰ ਚਲ ਗਿਆ ਹੋਊ ਕਿਸੇ ਹੋਰ ਪਾਸੇ ਨੂੰ।
ਉਹ ਨਹੀਂ ਡੈਡੀ, ਫਿਰ ਆਪਣੇ ਤੋਂ ਮਗਰੋਂ ਆਇਆ ਕਿਤੇ।
ਅਸੀਂ ਚਲੋ ਕਿਤੇ ਲੰਘੇ ਆ, ਫਿਰ ਬਾਅਦ ਚ ਹੀ ਆਇਆ ਹੋਊਗਾ। ਅੱਛਾ।
ਤੇ ਉਹ ਕਹਿਣ ਡਿਆ ਸੀ ਵੀ ਤਾਂ ਮੇਰੀ ਗੱਲਬਾਤ ਹੋਈ ਆ ਤੇ ਮੈਂ ਅੱਜ ਸ਼ਾਮਾਂ ਤੱਕ ਘਰੇ ਹੀ ਆ।
ਠੀਕ ਆ।
ਤੇ ਗੱਲ ਇੱਕ ਹੋਰ ਜੇ, ਜੇ ਤੇ ਕੰਮ ਕਰਨਾ ਵਾ ਫਿਰ ਮੁੰਡੇ ਨੂੰ ਖਰਾਬ ਨਾ ਕਰਿਓ। ਪੈਸੇ ਬਣੇ ਆ, ਉਹਦੇ ਪੈਸੇ ਦਓ ਹੱਥ 'ਚ ਤੇ ਆਪਣਾ ਕੰਮ ਕਰੋ। ਕਹਿੰਦਾ ਬੰਦੇ ਮੇਰੇ ਮਗਰ ਫਿਰਨ ਡਏ ਜੇ ਹੋਰ ਵੀ ਇੱਕ ਦੋ।
ਵੇਖ ਲਓ।
ਅਸੀਂ ਆਉਂਦਿਆਂ ਦੂਜੇ ਪਾਸੇ ਦੀ ਆ ਗਏ ਨਾ, ਸਾਨੂੰ ਤਾਂ ਨਹੀਂ ਪਤਾ ਲੱਗਾ।
ਫਿਰ ਏਦਾਂ ਕਰੀਏ। ਚੱਲੀਏ ਤੇ ਜਾ ਕੇ ਗੱਲਬਾਤ ਕਰੀਏ।
ਅੱਜ ਫਿਰ ਮੁਕਾਈਏ ਜੋ ਵੀ ਹੈ ਵਾ।
ਆਹੋ।
ਹੁਣ ਇਹ ਗੱਲ ਤਾਂ ਤੁਸੀਂ ਵੇਖੋ ਹੁਣ। ਦੱਸਾਂ ਗੱਲ ਕੀ ਆ, ਉਹ ਕਹਿੰਦਾ ਵੀ ਮੈਂ ਸ਼ਾਮਾਂ ਤੱਕ ਇੱਥੇ ਆ ਤੇ ਮੁੜ ਕੇ ਮੈਨੂੰ ਨਾ ਕਿਹੋ, ਤੇ ਮੈਂ ਕਿਹਾ ਹੈਗਾ ਸੱਚਾ ਵਾ।
ਚਲੋ ਜੇ ਅਗਲੇ ਨੇ ਪਹਿਲ ਦਿੱਤੀ ਤੇ ਹੁਣ ਆਪਾਂ ਨੂੰ ਜਾਣਾ ਚਾਹੀਦਾ। ਇਹ ਨਾ ਹੋਵੇ ਸਾਡੇ ਤੋਂ ਪਹਿਲਾਂ ਹੋਰ ਕੋਈ ਜਾ ਪੁੱਜੇ।
ਆਪਾਂ ਏਦਾਂ ਕਰੀਏ ਹਾਂ, ਸਨੀ ਨੂੰ ਤੇ ਇਹਨੂੰ ਦੋਵਾਂ ਨੂੰ ਲਈਏ ਨਾਲ।
ਚਲੋ।
ਤੇ ਇਕੱਠੇ ਜਾਈਏ ਤੇ ਜੋ ਵੀ ਹੈਗਾ ਕੰਮ ਮੁਕਾ ਕੇ ਜੇ ਲਾਂਭੇ ਕਰੀਏ।
ਲੈ ਪੁੱਤ, ਪੀ ਲਾ ਪਾਣੀ।
ਤਾਈ ਹੋਣੀ ਆ ਗਏ?
ਆ ਹੀ ਗਏ ਲੱਗਦੇ।
ਉੱਠ ਕੇ ਨਾ ਤੇ ਪੱਠੇ ਪਾ ਲਾ, ਤੇ ਧਾਰਾਂ ਕੱਢਣੀਆਂ ਹੁੰਦੀਆਂ ਤੇ ਕੰਮ ਲੇਟ ਹੋ ਜਾਂਦਾ ਸਾਰਾ ਹੀ।
ਪੱਠੇ ਤੇ ਨਹੀਂ, ਕੋਈ ਨਹੀਂ, ਪਾ ਲੈਨੇ ਆ ਪੱਠੇ।
ਹਾਂ।
ਤੇ ਮੈਂ ਤੇ ਮੰਮੀ ਇੱਕ ਗੱਲ ਸੋਚਦਾ ਵਾਂ
ਹਾਂ।
ਵੀ ਹੁਣ ਤਾਏ ਹੁਣੀ ਤੇ ਗਏ ਆਪਣਾ ਕੰਮ ਕਰਨ ਦੂਜਾ, ਵੀ ਘਰ ਉਹਨਾਂ ਦਾ ਆ ਜੇ ਵਾਪਸ ਉਹਨਾਂ ਦੇ ਕੋਲ ਹੀ।
ਪੁੱਤ, ਉਹ ਤੇ ਵਾਪਸ ਮਿਲ ਗਿਆ ਉਹਨਾਂ ਨੂੰ, ਉਹਨਾਂ ਚੱਲ ਜਾਣਾ ਵਾ ਹੁਣ।
ਆਹੋ। ਆਹੋ, ਤੇ ਜੇ ਉਹਨਾਂ ਨੇ ਚੱਲ ਜਾਣਾ ਵਾ ਤੇ ਫਿਰ ਮੇਰੀ ਗੱਲ ਸੁਣੀ, ਮੈਂ ਤੇ ਕਹਿਣ ਡਿਆ ਵੀ ਆਪਾਂ ਵੀ ਹੁਣ ਕਰਾਈਏ ਮੰਮੀ ਕੰਮ ਘਰ ਦਾ, ਪੇਂਟ ਪੂੰਟ ਕਰਵਾਈਏ ਤੇ ਸਾਰਾ ਸਿਸਟਮ ਕਰੀਏ ਇਹਦਾ ਹੁਣ ਚੇਂਜ।
ਮੇਰੀ ਗੱਲ ਸੁਣ ਪੁੱਤ, ਮੇਰਾ ਵੀ ਜੀ ਕਰਦਾ ਵਾ ਕਿ ਘਰ ਨੂੰ ਪੇਂਟ ਪਾਂਟ ਕਰਾਈਏ ਤੇ ਵਧੀਆ ਤਰੀਕੇ ਨਾਲ ਰਹੀਏ, ਹੈਂ।
ਆਹੋ।
ਪਰ ਨਾ ਮੇਰੀ ਗੱਲ ਸੁਣ ਲੈ ਇੱਕ, ਬੇਸ਼ੱਕ ਸਾਡੇ ਕੋਲ ਹੁਣ ਪੈਸੇ ਹੋ ਗਏ ਆ, ਪਰ ਨਾ ਏਦਾਂ ਪੈਸੇ ਵੇਸਟ ਨਾ ਕਰੋ ਛੇਤੀ ਨਾਲ, ਪਹਿਲਾਂ ਕੋਈ ਨਾ ਕੋਈ ਚੀਜ਼ ਬਣਾਓ।
ਚਲੋ ਜਿਸ ਤਰ੍ਹਾਂ ਵੀ ਹੈਗਾ, ਜੋ ਕਰਨਾ ਹੀ ਆ ਪਿੰਦਰਾ, ਤੇ ਫਿਰ ਕਾਹਦੀ ਗੱਲ ਵਾ?
ਨਾਲੇ ਹੁਣ ਤੇ ਅਗਲਾ ਆਪ ਕਹਿਣ ਡਿਆ ਵਾ।
ਹੈ, ਉਹ ਤੇ ਗੱਲ ਵਾ।
ਚੱਲੀਏ ਫਿਰ।
ਚਲੋ ਫੇਰ।
ਮੈਂ ਕਹਿਣ ਡਿਆ ਵੀ ਯਾਰ ਰੱਖੋ ਸਮਾਨ ਇੱਥੇ ਤੇ ਚੱਲੀਏ, ਤੇ ਵਾਕਿਆ ਦੁਨੀਆ ਤੇ ਆ ਫੜ ਚਾਹ ਰੱਖ ਸਮਾਨ
ਲਿਆਵਾਂ ਗਲਾਸ ਰੱਖ।
ਆ ਲੈ ਵੀ ਘਰ ਛੱਡ ਆਈ, ਆ ਕਾਪੀ ਫੜਾਈ ਮੈਂ ਆਪਣੀ ਨੂੰ।
ਤੇ ਘਰ ਮਾੜਾ ਜਿਹਾ ਦੱਸ ਦੇ।
ਕੋਈ ਨਹੀਂ।
ਆਹੋ।
ਨਾਲੇ ਉੱਥੇ ਸੰਨੀ ਹੋਣਾ ਨੂੰ ਵੀ ਕੱਢ ਲਿਆ ਫਿਰ।
ਅਫਸਰ ਨੂੰ ਕਹਿੰਦੇ ਵੀ ਆ ਚੱਲੀਏ।
ਚੱਲ ਯਾਰ, ਕਿਤੇ ਮਹਾਰਾਜ ਬੌੜਿਆ ਵਾ।
ਨਹੀਂ ਭਰਾ,
ਫੇਰ ਉਹੀ ਕਿਤੇ ਚੀਜ਼ ਆਪਣੀ ਮਿਲ ਜੇ, ਹੋਰ ਕੀ ਚਾਹੀਦਾ ਵਾ?
ਬੜਾ ਵਧੀਆ। ਮੈਂ ਨਾ ਕਹਿੰਦਾ ਵੀ ਚਲੋ ਇੰਨਾ ਕੁ ਮਾੜਾ ਸਮਾਂ ਲੰਘ ਕੇ ਫੇਰ ਸਭ ਕੁਝ ਬਣਿਆ ਬਤਰਿਆ ਮਿਲ ਜੇ ਤੇ ਹੋਰ ਕੀ, ਉਹਦੇ ਨਾਲ ਦਾ ਹੋਰ ਕੀ ਮੌਜ ਆ।
ਰੱਬ ਦੇ ਰੰਗ ਆ ਨਾ।
ਉਹ ਤੇ ਗੱਲ ਵਾ।
ਹੈਂ?
ਨਹੀਂ, ਬੜਾ ਵਧੀਆ ਹੋ ਗਿਆ ਭਾ, ਪਰ ਇੱਕ ਗੱਲ ਹੈਗੀ ਆ,
ਹੁਣ ਇਹ ਨਹੀਂ ਪਤਾ ਪੈਸੇ ਕਿੰਨੇ ਮੰਗਦਾ ਈ ਉਹ।
ਕੋਈ ਨਹੀਂ ਪੈਸਿਆਂ ਦਾ, ਜੇ ਕੋਈ ਥੋੜੇ ਬਹੁਤੇ ਘਟਣਗੇ ਤੇ ਕੋਈ ਗੱਲ ਨੀ ਗੀ।
ਚਲੋ।
ਤੂੰ ਐਵੇਂ ਉਹਨਾਂ ਨੂੰ ਪੈਸਿਆਂ ਤੋਂ ਨਾ ਪਛਾਣ ਹੋਈ।
ਚਲੋ ਨਾਲ ਹੀ ਚਲੋ, ਉੱਥੇ ਜਾ ਕੇ ਵੇਖਦੇ ਆ ਕੀ ਬਣਦਾ।
ਉਹਨੇ ਨਹੀਂ ਕੋਈ ਗੱਲ ਨੀ ਗੀ। ਆਹੋ, ਜਿੰਨੇ ਵੀ ਕਹੂਗਾ ਨਾ ਤੇ ਕੋਈ ਗੱਲ ਨੀ ਗੀ।
ਓਏ ਆ ਜਾਓ ਹੁਣ।
ਆਹੋ, ਪਤਾ ਨਹੀਂ ਜਿੱਥੇ ਵੜ ਜਾਂਦੇ ਨਿਕਲਦੇ ਨਹੀਂ ਉਹ ਮੁੜ ਕੇ।
ਉਹ ਲਾਗੋਂ ਜ਼ਮੀਨ ਮਿਲਣ ਡਈ ਸੀ, ਬੰਨੇ ਨਾਲ ਬੰਨਾ ਲੱਗਦਾ। ਏਦਾਂ ਕਰੋ, ਪਹਿਲਾਂ ਉਹ ਜ਼ਮੀਨ ਖਰੀਦੋ ਤੇ ਬਾਅਦ ਵਿੱਚ ਬਣਾ ਲਾਂਗੇ ਘਰ, ਕੋਈ ਗੱਲ ਨਹੀਂ। ਚੀਜ਼ ਲਈ ਹੋਊਗੀ ਨਾ, ਵਾਧਾ ਹੁੰਦਾ ਵਾ।
ਨਹੀਂ ਮੰਮੀ, ਨਹੀਂ, ਉਹ ਤੇ ਗੱਲ ਤੁਹਾਡੀ ਵਧੀਆ ਵਾ, ਠੀਕ ਆ, ਪਰ ਇਹ ਆ ਵੀ ਘਰ ਵੀ ਤੇ ਜ਼ਰੂਰੀ ਆ।
ਇਹ ਪੁੱਤ ਜ਼ਰੂਰੀ ਆ, ਪਰ ਕੋਈ ਗੱਲ ਨਹੀਂ, ਇਹ ਤੇ ਸਾਡਾ ਹੈ ਹੀ ਹੈ ਵਾ।
ਹੂੰ ਹੂੰ
ਕੋਈ ਨਹੀਂ, ਅਸੀਂ ਸਾਲ ਠਹਿਰ ਕੇ ਪੇਂਟ ਕਰਾ ਲਾਂਗੇ, ਪਰ ਉਹ ਜ਼ਮੀਨ ਕਿਸੇ ਨੇ ਹੋਰ ਲੈ ਲਈ ਨਾ ਤੇ ਮੁੜ ਕੇ ਉਹ ਨਹੀਂ ਉਹ ਮਿਲਣੀ। ਉਹ ਲੈ ਲਓ ਪਹਿਲਾਂ।
ਨਹੀਂ ਚਲੋ ਕੋਈ ਨਹੀਂ, ਪਹਿਲੇ ਫਿਰ ਜ਼ਮੀਨ ਲੈ ਲੈਨੇ ਆ।
ਪਹਿਲਾਂ ਉਹ ਲੈ ਲਓ ਤੇ ਸਾਲ ਕੁ ਬਾਅਦ ਮੁੜ ਕੇ ਘਰ ਨੂੰ ਪੇਂਟ ਕਰਾ ਲਾਂਗੇ, ਹੈਂ, ਤੇ ਨਾਲੇ ਪੱਥਰ ਪੁੱਥਰ ਲਾ ਲਿਓ।
ਆਹੋ। ਆਹੋ, ਕਿਉਂਕਿ ਹੁਣ ਤੇ ਕੰਮ ਵਧੀਆ ਵਾ ਬਾਬੇ ਦੀ ਕਿਰਪਾ ਨਾਲ।
ਨਹੀਂ, ਹੁਣ ਤੇ ਕੋਈ ਕਮੀ ਨੀ ਗੀ ਜੇ ਹੁੰਦਿਆਂ ਵੀ ਬੰਦਾ ਕਵੇ ਨਾ।
ਹਨਾ? ਤੇ ਪੈਸੇ ਵੀ ਹੁਣ ਹੈਗੇ ਆ ਤੁਹਾਨੂੰ ਪਤਾ।
ਹਾਂ,
ਆਹੋ, ਇਹ ਆ ਵੀ ਬਾਬਾ ਇਦਾਂ ਹੀ ਰੱਖੇ, ਕੰਮ ਵਧੀਆ ਚੱਲਦਾ ਰਵੇ ਤੇ ਫੇਰ ਨਹੀਂ ਕੋਈ ਪਰਵਾਹ।
ਵਧੀਆ ਹੀ ਚੱਲਣਾ ਪੁੱਤ, ਵਧੀਆ ਹੀ ਚੱਲਣਾ ਵਾ। ਆਹੋ, ਕੋਈ ਗੱਲ ਨਹੀਂ, ਵੇਖੀ ਮਾਲਕ ਨੇ ਹੋਰ ਵਧੀਆ ਹੀ ਕਰਨਾ ਗਾੜੀ ਗਾੜੀ।
ਹਨਾ?
ਫਿਕਰ ਨਾ ਕਰਿਆ ਕਰ।
ਆਹੋ, ਕੀ ਆ।
ਤੇ ਹੁਣ ਨਾ ਚੁੱਪ ਕਰਕੇ ਤੇ ਆਪਣੇ ਪਿਓ ਨਾਲ ਸਲਾਹ ਕਰ ਤੇ ਜ਼ਮੀਨ ਲੈ ਲਓ। ਮੈਂ ਕਹਿਣਾ ਸੀ ਤੇਰੇ ਪਿਓ ਨੂੰ ਵੀ।
ਡੈਡੀ ਨੂੰ ਕਰਨਾ ਹੀ ਗੱਲ ਵੀ ਉਹ ਪੁੱਛਣੀ ਉਹਨਾਂ ਨੂੰ ਫਿਰ ਕੀ ਆ ਹਿਸਾਬ ਕਿਤਾਬ ਉਹਨਾਂ ਦਾ ਜਿਨ੍ਹਾਂ ਨੇ ਵੇਚਣੀ ਆ।
ਉਹਦੇ ਵੇਚਣ ਡਏ ਆ, ਵੇਚਣੇ ਲਾਤੀ ਉਹਨਾਂ ਨੇ।
ਆਹੋ। ਕੀ ਰੇਟ ਰੂਟ ਕੀ, ਉਹਦੇ ਹਿਸਾਬ ਨਾਲ ਫਿਰ ਵੇਖ ਲੈਨੇ ਆ।
ਆਪਣੇ ਪਿਓ ਨਾਲ ਗੱਲ ਕਰ ਲਾ, ਉਹਨੂੰ ਪਤਾ ਹੋਣਾ ਸਾਰਾ।
ਚਲੋ ਮੈਂ ਕਰ ਲੈਣਾ।
ਆਹੋ, ਤੇ ਬਸ ਹੁਣ ਆਪਾਂ ਜ਼ਮੀਨ ਲੈਣੀ ਆ ਪਹਿਲਾਂ, ਬਾਕੀ ਕੰਮ ਬਾਅਦ ਚ ਕਰਨੇ ਸਾਰੇ, ਠੀਕ ਆ?
ਠੀਕ ਆ, ਕੋਈ ਨਹੀਂ।
ਆਹੋ, ਚੱਲ ਉੱਠ ਤਾਂ ਤੇ ਪੱਠੇ ਪਾ, ਤੇ ਧਾਰਾਂ ਲੇਟ ਹੋ ਜਾਂਦੀਆਂ ਵਾ। ਲੈ ਫੜਾ।
ਆਹੋ, ਸਾਹ ਆ ਗਈ ਹੋਣੀ ਡੰਗਰਾਂ ਥੱਲੇ ਹੁਣ ਤੇ।
ਆਹੋ ਆਹੋ।
ਸਤਿ ਸ਼੍ਰੀ ਅਕਾਲ।
ਹਾਂ, ਠੀਕ ਠਾਕ?
ਵਧੀਆ ਜੀ, ਤੁਸੀਂ ਸੁਣਾਓ? ਵਧੀਆ, ਠੀਕ ਠਾਕ। ਆ ਜਾਓ। ਹੋਰ ਕਿੰਨਾ ਸਿੰਘ?
ਓ ਵਾਹਿਗੁਰੂ। ਹੋਰ ਸੁਣਾਓ, ਠੀਕ ਠਾਕ ਸਭ?
ਵਧੀਆ ਅੰਕਲ, ਠੀਕ ਠਾਕ ਆ।
ਉਹ ਅਸੀਂ ਤੇ ਗਏ ਹਾਂ ਕਿਤੇ ਕੰਮ, ਮੈਂ ਰੁਪਿੰਦਰ।
ਹਾਂਜੀ।
ਤੇ ਫਿਰ ਭਾਜੀ ਨੇ ਦੱਸਿਆ, ਕਹਿੰਦੇ ਵੀ ਆਏ ਸੀ।
ਹਾਂਜੀ।
ਤੇ ਮੈਂ ਕਿਹਾ ਚਲੋ ਆਪਾਂ ਚੱਲਦੇ ਹਾਂ, ਗੱਲਬਾਤ ਕੋਈ ਕਰਕੇ ਆਉਂਦੇ ਹਾਂ ਉਹਨਾਂ ਨਾਲ, ਕੀ ਗੱਲਬਾਤ ਹੁਣ।
ਤੁਹਾਨੂੰ ਪਤਾ ਹੀ ਅੰਕਲ, ਫਿਰ ਮੈਂ ਵੀ ਇਹ ਵੀ ਜਦੋਂ ਵੇਚ ਤੇ ਦੇਣਾ ਹੀ ਆ, ਤੇ ਨਾਲੇ ਇਹ ਆ ਵੀ ਬੰਦੇ ਇੱਕ ਦੋ ਹੋਰ ਵੀ ਜਾਨ ਬੜੀ ਖਾਣ ਡੇ।
ਵੇਖੋ, ਜਦੋਂ ਚੀਜ਼ਾਂ ਵਿਕਦੀਆਂ ਨਾ, ਉਦੋਂ ਫਿਰ ਗਾਹਕ ਕਈ ਹੁੰਦੇ ਆ। ਠੀਕ ਆ ਕਿ ਨਹੀਂ? ਤੇ ਚਲੋ ਇਹ ਆ ਵੀ ਤੁਸੀਂ ਫਿਰ ਵੀ ਜ਼ੁਬਾਨ ਤੇ ਰਹੇ ਹੋ, ਤੁਸੀਂ ਕਿਹਾ ਸੀ ਵੀ ਕੋਈ ਗੱਲ ਨਹੀਂ, ਆਪਾਂ ਰੁਕ ਜਾਂਦੇ ਆ, ਜੇ ਤੁਸੀਂ ਲੈਣਾ ਤਾਂ ਲੈ ਲਿਓ।
ਅਸਲ 'ਚ ਮੇਰੇ ਮਨ 'ਚ ਪਤਾ ਕੀ ਸੀ ਅੰਕਲ, ਜਿੱਦਾਂ ਤੁਸੀਂ ਗਏ ਹੋ ਨਾ, ਉਹ ਮੇਰੇ ਮਨ 'ਚ ਗੱਲ ਮੈਂ ਉਦੋਂ ਹੀ ਬੰਨ ਲਈ ਵੀ ਜੇ ਕਿਤੇ ਜ਼ਰੂਰਤ ਪਈ ਵੀ ਨਾ ਵੇਚਣ ਦੀ, ਇੱਕ ਵਾਰੀ ਇਹਨਾਂ ਨੂੰ ਜ਼ਰੂਰ ਪੁੱਛਣਾ ਵਾ, ਜੇ ਲੈਣ ਦੇ ਚਾਹਵਾਨ ਹੋਏ। ਤੇ ਤਦ ਮੈਂ ਨਾ ਭਾਜੀ ਹੁਣਾਂ ਨੂੰ ਵੀ ਸੁਨਾਹ ਦੇ ਕੇ ਗਿਆ।
ਨਹੀਂ ਨਹੀਂ, ਠੀਕ।
ਚਲੋ ਤੁਸੀਂ ਹੁਣ ਇਦਾਂ ਕਰੋ ਵੀ ਦੱਸੋ ਹਨਾ ਕੀ ਲੈਣਾ ਦੇਣਾ।
ਇੱਕੋ ਹੀ ਗੱਲ ਕਰਿਓ ਜਿਹੜੀ ਕਰਨੀ ਹੈ।
ਆਹੋ।
ਵੇਖ ਲਓ, ਤੁਸੀਂ ਸਿਆਣੇ ਜੇ, ਜਾਇਜ਼ ਆ ਜੋ।
ਗੱਲ ਬਹੁ ਇਸ ਤਰ੍ਹਾਂ ਵਾ ਵੀ ਵਾਰੀਆਂ ਨਾ ਲਾਇਓ, ਵੀ ਇਹ ਕਿਹੜਾ ਵੀ ਪੁਰਾਣਾ ਕੋਈ ਸੌਦਾ ਵਾ, ਠੀਕ ਨਹੀਂ?
ਵਾਹ। ਤੁਸੀਂ ਵੀ ਦੇਣ ਵਾਲੀ ਗੱਲ ਕਰਿਓ ਤੇ ਅਸੀਂ ਫਿਰ ਹਨਾ ਉਸ ਹਿਸਾਬ ਨਾਲ ਕਰਾਂਗੇ।
ਬਿਲਕੁਲ ਬਿਲਕੁਲ।
ਚਲੋ ਫਿਰ ਜ਼ਿਆਦਾ ਕੀ ਮੰਗਣੇ ਆ, ਇਹ ਆ ਵੀ 50 ਕੁ ਦੇ ਦਿਓ।
50 ਲੱਖ?
ਜਾਇਜ਼ ਹੀ ਅੰਕਲ, ਕੋਈ ਜ਼ਿਆਦਾ ਤਾਂ ਨਹੀਂ ਆ।
ਕੋਈ ਹਿਸਾਬ ਕਿਤਾਬ ਨਾ ਕਰ ਲਓ, ਅਸੀਂ ਤੇ 28-30 ਲੱਖ ਨੇ ਤੁਹਾਨੂੰ ਦੇ ਗਏ ਆ, ਤੇ ਹੁਣ ਵੇਖ ਲਓ ਵੀ ਡਬਲ ਹੀ ਤੁਸੀਂ ਮੰਗੀ ਜਾਂਦੇ ਹਿਸਾਬ ਨਾਲ।
ਅੰਕਲ ਉਦਣ ਪਰ ਉਹ ਤੁਹਾਡੀ ਮਰਜ਼ੀ ਸੀ, ਤੁਸੀਂ ਆਪਣੀ ਜਾਇਦਾਦ ਆਪਣੇ ਹਿਸਾਬ ਨਾਲ ਦੇ ਗਏ ਹੋ। ਹੁਣ ਅੱਜ ਦਾ ਵੇਖੋ ਨਾ, ਇੱਥੇ ਤੇ ਜਿਹੜਾ ਦਿਨ ਚੜਦਾ ਉਹ ਨਵੇਂ ਰੇਟ ਨਾਲ ਹੀ ਆ।
ਉਹ ਤਾਂ ਗੱਲ ਠੀਕ ਆ, ਪਰ ਫਿਰ ਵੀ ਚਲੋ ਜਾਇਜ਼ ਜਾਇਜ਼ ਕਰ ਲਓ।
ਮੈਂ ਤੁਹਾਨੂੰ ਇੱਕ ਪਤੇ ਦੀ ਗੱਲ ਦੱਸਾਂ, ਇਹ ਵੀ ਤੁਹਾਡਾ ਮਾਣ ਜੇ, ਨਹੀਂ ਤੇ ਪਿੰਡੋਂ ਹੀ ਦੋ ਬੰਦੇ ਇੰਨੇ ਖੜੇ ਪਏ, ਉਹ ਕਹਿੰਦੇ ਵੀ ਤੂੰ ਮੂੰਹੋਂ ਕੱਢ ਇੱਕ ਵਾਰੀ। ਇਹ ਸਿਰਫ ਮੇਰੇ ਮਨ ਦੀ ਸ਼ੰਕਾ ਵੀ ਮੈਂ ਪਹਿਲ ਤੁਹਾਨੂੰ ਦੇਣੀ ਆ, ਤੁਸੀਂ ਨਾ ਕਰਕੇ ਜਾਂਦੇ ਜੇ ਤੇ ਉਹਨਾਂ ਨੂੰ ਫੋਨ ਕਰਕੇ ਤੇ ਸੱਦ ਲੈਣਾ।
ਠੀਕ ਆ ਹੈ।
ਮੈਂ ਕਹਿੰਦਾ ਡੈਡੀ, ਇੱਕ ਮਿੰਟ ਉਰਾਂ ਆਇਓ। ਹਾਂ, ਤੁਸੀਂ ਵੀ ਆਇਓ।
ਚੱਲ ਪਿੰਦਰ, ਇਹਨੇ ਤਾਂ ਯਾਰ ਪੈਸੇ ਬੜੇ ਮੰਗ ਲਏ ਆ।
ਮੇਰੀ
ਤੁਹਾਡਾ ਹੋ ਗਿਆ ਦਿਮਾਗ ਖਰਾਬ, ਕਿੰਨੇ ਕੁ ਜ਼ਿਆਦੇ ਆ, ਸਭ ਕੁਝ ਬਣਿਆ
ਮੇਰੀ ਸੁਣੋ ਗੱਲ,
ਹਾਂ,
ਬੱਤਰਿਆ ਵਾ।
ਕੋਈ ਗੱਲ ਨਹੀਂ ਆ, ਜੇ ਕੋਈ ਚਾਰ ਪੈਸੇ ਵੱਧ ਵੀ ਦੇਣੇ ਪੈਣਗੇ ਨਾ, ਆਪਾਂ ਘਰ ਛੱਡਣਾ ਹੈ ਨਹੀਂ ਜੀ, ਹੁਣ ਲੈਣ ਜੋਗੇ ਤੇ ਹੈਗੇ ਆ।
ਉਹ ਤੇ ਗੱਲ ਵਾ।
ਤੇ ਜੇ
ਤਾਇਆ ਮੇਰੀ ਗੱਲ ਸੁਣ, ਹੁਣ 5-6 ਲੱਖ ਦੇ ਮਗਰ ਨਹੀਂ ਲੱਗਣਾ, ਗੱਲ ਆ ਵੀ ਲੈ ਕੇ ਜਾਣਾ ਹੀ ਉਹ, ਠੀਕ ਆ। ਬਾਕੀ ਤੁਸੀਂ ਇੱਕ ਵਾਰੀ ਪੁੱਛ ਲਓ ਵੀ ਕਿੰਨੇ ਲੈਣੇ ਆ, ਜੇ ਨਹੀਂ ਮੰਨਦਾ ਤੇ ਕੋਈ ਨਹੀਂ।
ਹੁਣ ਤੁਸੀਂ ਇਹ ਦੱਸੋ ਵੀ ਉਹਨੂੰ ਕਹਿਣਾ ਕੀ ਜਾ ਕੇ ਹੁਣ,
ਇੱਕੋ ਹੀ ਜ਼ਬਾਨ ਕਰੀਏ, ਮੈਂ ਨਾ ਅਗਲੇ ਇੱਧਰ ਇੱਕ।
ਇੱਕੋ ਨਾ ਬਹੁਤੇ ਵੱਟੇ ਨਹੀਂ ਕਿ ਪਾਉਣੇ।
ਦੱਸੋ ਤਾਂ ਸਹੀ।
ਇਹਨੇ 50 ਮੰਗਿਆ।
ਤੇ ਤੁਸੀਂ ਨਾ 40 ਲੱਖ ਕਹਿ ਦਿਓ ਤੇ ਸਾਈ ਹਾਂ ਫੜਾ ਦਿਓ। ਜੇ ਮੰਨੇਗਾ ਠੀਕ ਆ, ਜੇ ਨਾ ਮੰਨੇਗਾ ਫਿਰ ਵੇਖ ਲੈਂਦੇ ਆ।
ਫਿਰ ਮਾੜਾ ਮੋਟਾ ਹੋਰ ਗੁੰਜਾਇਸ਼
ਡੈਡੀ ਹੁਣ ਆਪਣੇ ਹੱਥੀਂ ਪੈਸੇ ਲਾਏ ਨੇ ਘਰ ਤੇ, ਹੈ ਵੀ ਹੈਗਾ ਇਹਨਾਂ।
ਨਹੀਂ, ਇਹ ਤੇ ਗੱਲ ਹੈ ਵਾ।
ਮਜਬੂਰੀ ਨੂੰ ਦੇ ਗਏ ਹਾਂ।
ਆਹੋ।
ਉਹ ਲੋਕਾਂ ਦੇ ਕੱਚੇ ਹੁੰਦੇ, ਥੱਲਿਓਂ ਕੱਚੇ।
ਤੇ ਚਲੋ ਆਓ ਨਿਬੇੜੀਏ।
ਯਾਰ ਸਭ ਕੁਝ ਪੱਕਾ ਵਾ।
ਚੱਲ ਆਓ ਫਿਰ, ਮੈਂ ਕਹਿ ਦੇਣਾ ਜੀ ਫਿਰ।
ਕੋਈ ਨਹੀਂ, ਕੋਈ ਨਹੀਂ, ਚਲੋ।
ਕਿੱਡੀਆਂ ਸਲਾਹਾਂ ਕਰਨ ਦੇ, ਕੰਮ ਨਿਬੇੜੋ ਪਰੇ।
ਗੱਲ ਵਾ ਕਾਕਾ ਇਦਾਂ ਵੀ ਨਾ ਹੁਣ ਵਾਰੀਆਂ ਲਾਈਏ ਤੇ ਨਾ ਕੋਈ ਵੱਡੇ ਕੰਮ 'ਚ ਪਈਏ।
ਬਿਲਕੁਲ।
ਠੀਕ ਆ?
ਜੀ।
ਤੂੰ ਵੀ ਆਪਣੇ ਦਿਲ ਦੀ ਦੱਸਤੀ ਆ। ਆ ਫੜ ਸਾਈ, ਆ ਰੁਪਈਆ 50,000 ਹੀ ਫੜ।
ਪਹਿਲਾਂ ਦੱਸ ਤਾਂ ਦਿਓ ਤੁਸੀਂ ਕਿੰਨੇ ਉਹ ਕੋਈ ਨਹੀਂ, ਸਾਈ ਆ, ਉਹਦਾ ਦੱਸੋ।
ਉਹ ਦੱਸ ਦਿੰਦੇ ਆ ਪੈਸੇ। ਉਹ ਹੱਥ ਵਿੱਚ ਰੱਖ ਲਾ। ਬਸ ਇੱਕੋ ਗੱਲ ਹੀ, ਉਹ ਰੁਪਈਆ 40 ਲੱਖ।
ਨਹੀਂ, ਥੋੜਾ ਅੰਕਲ, ਇਹ ਨਹੀਂ ਜੇ ਵਾਰਾ
ਉਹ ਨਹੀਂ, ਰੱਖ ਲਾ ਯਾਰ, ਇਦਾਂ ਨਾ ਕਰ ਹੁਣ।
ਨਹੀਂ,
ਉਹ ਸਾਡਾ ਵੀ ਮਾਨ ਤਾਨ ਰੱਖ ਲਾ, ਅਸੀਂ ਪਹਿਲਾਂ ਵੀ ਬੜਾ ਘਾਟਾ ਖਾਧਾ ਵਾ।
ਤੁਸੀਂ ਤੇ ਫਿਰ ਉਹ ਨਜਾਇਜ਼ ਫਾਇਦਾ ਲੈਣ ਡੇ ਜੇ ਵੀ ਤੁਹਾਨੂੰ ਆਵਾਜ਼ ਮਾਰ ਕੇ ਕਹਿਣ ਡੇ ਆ ਤੇ ਤਦ ਤੁਸੀਂ ਕਹਿਣ ਡੇ ਜੇ।
ਮਨਜਿੰਦਰ ਸਿੰਘ, ਅਸੀਂ ਤੇ ਕਸਰ ਕੋਈ ਨਹੀਂ ਛੱਡੀ ਹੁਣ।
ਨਹੀਂ, ਹੁਣ ਤੇ ਨਾ ਪੁੱਤ ਤੂੰ ਵੀ ਕੋਈ ਜਾਣਦੇ ਗੱਲ ਨੂੰ, ਹੈਂ?
ਰੱਖ ਲਾ, ਤੈਨੂੰ ਬਚਿਆ ਹੀ ਆ ਇੱਥੋਂ ਕੁਛ।
ਤੂੰ ਇਹਨਾਂ ਦਾ ਮਾਣ ਤਾਣ ਕੀਤਾ, ਉਹ ਤੇਰਾ ਡੇ ਕਰਨ, ਤੇ ਤੂੰ ਹੁਣ ਇਹਨਾਂ ਦਾ ਕਰ ਦੇ।
ਮੇਰਾ ਵੀ ਘਰ ਦਾ ਮਸਲਾ ਜੇ, ਡੈਡੀ ਫਿਰ ਦੁਆਲੇ ਹੋਣਾ ਵੀ ਤੂੰ ਆਪਣੀ ਮਨਮਰਜ਼ੀ ਕਰ ਦੇਣਾ ਲੈਣ ਵਾਲੀ।
ਭਰਾਵਾ ਮੇਰੀ ਗੱਲ
ਤੇਰੇ ਦੁਆਲੇ ਹੁੰਦਾ ਤੇ ਜਦੋਂ ਤੂੰ ਕਵੇਂ, ਤੂੰ ਇਹਦੇ ਨਾਲ ਚੱਲ ਜੀਂ ਬੈਂਕ 'ਚ, ਆਪਣੇ ਖਾਤੇ 'ਚ ਪੈਸੇ ਪਵਾ ਲਾ ਸਾਰੇ।
ਜੇ ਘਾਟਾ ਲੱਗਦਾ ਹੋਏਗਾ ਨਾ ਤੇ ਕੋਈ ਨਹੀਂ, ਹੋਰ ਕਸਰ ਕਰ ਦਾਂਗੇ ਭਰਾਵਾ, ਹੋਰ ਦੱਸ।
ਉਹ ਨਹੀਂ, ਫਿਰ ਉਹ ਨਹੀਂ ਗੱਲ ਹੈਗੀ, ਜਿਹੜੀ ਜ਼ਬਾਨ ਹੋ ਜੇ ਫਿਰ ਉਹ ਤੋਂ।
ਜੇ ਲੱਖ ਖੰਡ ਦੀ ਕਸਰ ਆ, ਚੱਲ ਹੋਰ ਕਰ ਲਈਂ।
ਤੇ ਬਾਕੀ
ਚਲੋ ਰਹਿਣ ਦਿੰਦੇ, ਕੋਈ ਨਹੀਂ, ਮਹਾਰਾਜ ਤੁਹਾਨੂੰ ਸੁੱਖ ਹੰਡਾਉਣੀਆਂ ਦੇ, ਕੋਈ ਗੱਲ ਨਹੀਂ।
ਤੇ ਪਿੰਦਰਾ, ਕਰ ਲਾ ਗੱਲ ਜਿਹੜੀ ਕਰਨੀ।
ਬਾਕੀ ਇਹ ਆ ਵੀ ਆਪਣਾ ਅਕਾਊਂਟ ਨੰਬਰ ਮੈਨੂੰ ਦੱਸ ਦਿਓ।
ਹਾਂਜੀ।
ਤੇ ਸੋਮ ਮੰਗਲਵਾਰ ਤੁਹਾਡੀ ਪੇਮੈਂਟ ਪੈ ਜਾਏਗੀ ਖਾਤੇ 'ਚ।
ਇਹ ਕੋਈ ਗੱਲ ਨਹੀਂ, ਉਦਣ ਪਾ ਦਿਓ, ਦਿਹਾੜੀ ਡੰਗ ਦੀ ਕੋਈ ਗੱਲ ਨਹੀਂ, ਪਰ ਇਹ ਆ ਵੀ ਬਹੁਤਾ ਲੰਮਾ ਨਾ ਕਰ ਦਿਓ।
ਮੈਂ ਤੁਹਾਨੂੰ ਦੱਸਣ ਡਿਆ।
ਇੱਕ ਗੱਲ ਹੋਰ ਹੀ ਆ।
ਹਾਂਜੀ।
ਜਿਸ ਤਰ੍ਹਾਂ ਕਾਗਜ਼ ਇਹਨੇ ਲਿਖ ਕੇ ਦਿੱਤਾ ਹੈ ਨਾ ਤੁਸੀਂ, ਉਸ ਤਰ੍ਹਾਂ ਦਾ ਸੇਮ ਆਪਣਾ ਕਰਵਾ ਕੇ ਤੇ ਜੋ ਵੀ ਅੱਗੇ ਕਾਰਵਾਈ ਕਰਾ ਲਿਓ।
ਕੋਈ ਗੱਲ ਨਹੀਂ, ਉਹ ਤੇ ਜਿੱਦਣ ਹੁਣ ਆਪਾਂ ਸ਼ਹਿਰ
ਦੱਸਾਂ ਗੱਲ ਕੀ ਪੁੱਤ, ਪੈਸਿਆਂ ਦਾ ਮਾਮਲਾ ਵਾ।
ਨਹੀਂ, ਨਹੀਂ, ਨਹੀਂ।
ਦੱਸਾਂ ਗੱਲ ਕੀ, ਜਿਸ ਤਰ੍ਹਾਂ ਮਰਜ਼ੀ ਵੀ ਆ, ਦੋਵੇਂ ਘਰ ਮੁੜ ਕੇ ਵਧੀਆ ਰਹਿੰਦੇ ਆ।
ਭਾਜੀ, ਉਹ ਆਪਾਂ ਪਤਾ ਕਿੱਦਾਂ ਕਰਾਂਗੇ, ਜਿੱਦਣ ਤੁਸੀਂ ਪੈਸੇ ਦਿੰਦੇ ਜੇ ਨਾ, ਬਾਕੀ ਤੁਸੀਂ ਜਿੱਥੇ ਜਾਓਗੇ ਕਹਿ ਕੇ ਵਸੀਕੇ, ਜਿੱਥੇ ਵੀ ਕਹੋਗੇ ਜਾ ਕੇ, ਆਪਾਂ ਜਿਹੜਾ ਐਫੀਡੇਵਿਟ ਕਹੋਗੇ ਬਣਾ ਕੇ ਤੁਹਾਨੂੰ ਉੱਦਾਂ ਹੀ ਦੇ ਦਾਂਗੇ।
ਚਲੋ।
ਠੀਕ ਹੈ ਜੀ।
ਦੂਜੀ ਗੱਲ ਇਹ ਆ ਵੀ ਚੱਲ ਹੁਣ ਇਹ ਆ, ਜਿੱਦਾਂ ਬਣਿਆ ਬੱਤਰਿਆ ਹੈਗਾ, ਹੁਣ ਇਦਾਂ ਹੀ ਸਾਨੂੰ ਮਿਲ ਜੇ।
ਉਹ ਮੈਂ ਨਾ ਅੰਕਲ ਜੀ, ਬੇਚਿੰਤਾ ਰਹੋ, ਜੋ ਤੁਸੀਂ ਛੱਡ ਕੇ ਗਏ ਹੋ ਨਾ, ਉਹਦੇ ਨਾਲ ਤੁਹਾਨੂੰ 1% ਵੱਧ ਹੀ ਮਿਲੂਗਾ, ਘੱਟ ਨਹੀਂ ਮਿਲਦਾ। ਅਸੀਂ ਵੀ ਆਪਣਾ ਘਰ ਸਮਝ ਕੇ ਇਹਨੂੰ ਸਾਂਭਿਆ ਵਾ ਇੰਨਾ ਚਿਰ।
ਚਲੋ ਠੀਕ ਆ, ਜਿੱਦਾਂ ਵੀ ਹੈਗਾ ਵਾ ਹਨਾ, ਸਿਆਣੇ ਹੋ ਤੁਸੀਂ।
ਹਾਂਜੀ।
ਠੀਕ ਆ ਫਿਰ।
ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ।
ਠੀਕ ਆ, ਠੀਕ ਆ।
ਕਰ ਲਾ ਗੱਲ ਕੋਈ ਤੂੰ ਵੀ ਕਰਨੀ ਆ ਤੇ।
ਨਹੀਂ ਨਹੀਂ, ਠੀਕ ਆ, ਬਾਕੀ ਕੋਈ ਨਹੀਂ।
ਉਹ ਦੇ ਤਾਏ ਆਪਣੇ ਨੂੰ ਵਧਾਈ ਹੁਣ।
ਲੋ ਤਾਇਆ ਜੀ, ਤੁਹਾਨੂੰ ਬਹੁਤੀਆਂ ਬਹੁਤੀਆਂ ਵਧਾਈਆਂ ਹੋਣ।
ਉਹ ਪੁੱਤ ਤੇਰਾ ਹੀ ਆ ਸਾਰਾ ਕੁਝ।
ਚਲੋ ਜੀ।
ਲੈ ਪੁੱਤ ਪਿੰਦਰ ਸਿਆਂ, ਤੈਨੂੰ ਵੀ ਵਧਾਈਆਂ ਹੋਣ ਵੀ, ਹੈਂ।
ਹੁਣ ਇਹ ਆ ਵੀ ਵਧਾਈਆਂ ਵਧੂਈਆਂ ਨਾ, ਵੀ ਘਰ ਜਾ ਕੇ ਜਸ਼ਨ ਜੁਸ਼ਨ ਮਨਾਓ, ਕੋਈ ਗੱਲ ਨਹੀਂ, ਤੁਹਾਡੀ ਜਾਇਦਾਦ ਫੇਰ ਤੁਹਾਡੇ ਕੋਲ ਆ ਗਈ ਆ। ਰੱਬ ਨੇ ਬੜੀ ਕਿਰਪਾ ਕੀਤੀ ਹੈ ਤੁਹਾਡੇ ਤੇ।
ਉਹ ਮਹਾਰਾਜ।
ਤੇ ਬਾਕੀ ਮੇਰੇ ਲਈ ਕੋਈ ਹੋਰ ਸੇਵਾ ਤੇ ਦੱਸੋ।
ਉਹ ਪੁੱਤ, ਇਹ ਤੇ ਕਿਤੇ 100 ਚੋਂ ਇੱਕ ਚਾਂਸ ਹੁੰਦਾ ਵਾ।
ਏਦਾਂ ਹੁੰਦਾ ਵੀ ਨਹੀਂਗਾ ਜਿਹੜਾ ਇਹ
ਏਦਾਂ ਕਦੀ ਹੁੰਦਾ ਨਹੀਂ, ਕਦੀ ਵੇਖਿਆ।
ਇਹ ਮਹਾਰਾਜ ਹੀ ਆ ਕਰਨ ਵਾਲਾ।
ਚੱਲੀਏ ਭਾ ਫਿਰ।
ਚਲੋ।
ਬਹਿ ਜਾਓ, ਮੈਂ ਤਾਂ ਨਾ ਫੁਲਕਾ ਪਾਣੀ ਛਕ ਕੇ ਜਾਂਦਾ।
ਨਹੀਂ ਨਹੀਂ, ਕੋਈ ਨਹੀਂ, ਆਹ ਤੇ ਹੈਗਾ।
ਬਾਈ, ਇੱਕੋ ਗੱਲ ਆ।
ਠੀਕ ਆ ਭਾਈ।
ਠੀਕ ਹੈ ਜੀ।